ਲੁਧਿਆਣਾ ਦੀ ਕਰਦੇ, ਲੁਧਿਆਣਾ ਦੇ ਵਿੱਚ ਆਪਰੇਸ਼ਨ ਪ੍ਰਹਾਰ 2.0 ਦਾ ਅੱਜ ਦੂਜਾ ਦਿਨ ਹੈ, ਤਾਂ ਦੂਜੇ ਦਿਨ ਦੇ ਵਿੱਚ ਵੀ ਵੱਡੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ। ਲਗਾਤਾਰ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਉਹ ਕੀਤਾ ਜਾ ਰਿਹਾ। ਤਾਂ
ਹਾਂਜੀ ਸਰ, ਅੱਜ ਪ੍ਰਹਾਰ।
ਜੋ ਪ੍ਰਹਾਰ 2.0 ਦਾ ਅੱਜ ਸੈਕਿੰਡ ਦਿਨ ਹੈ, ਜੋ ਕਿ 72 ਘੰਟਿਆਂ ਲਈ ਮਾਨਯੋਗ ਪੰਜਾਬ ਦੇ ਸੀਐਮ ਸਾਹਿਬ, ਸਾਡੇ ਡੀਜੀਪੀ ਸਾਹਿਬ ਤੇ ਕਮਿਸ਼ਨਰੇਟ ਲੁਧਿਆਣੇ 'ਚ ਸਾਡੇ ਸੀਪੀ ਸਾਹਿਬ ਸਵਪਨ ਸ਼ਰਮਾ ਸਰ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਹੈ, ਉਹਦੇ ਮੁਤਾਬਿਕ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਟੀਮਸ ਲੈ ਕੇ ਵੱਖ-ਵੱਖ ਜਿਹੜੀਆਂ ਜਗ੍ਹਾ ਤੇ ਰੇਡ ਕੀਤੀਆਂ, ਕੁਛ ਅਸੀਂ ਸਰਚ ਕੀਤੀਆਂ, ਕੁਛ ਅਸੀਂ ਸਿਟੀ ਸੀਲਿੰਗ ਕੀਤੀਆਂ, ਤਾਂ ਕੁਛ ਸਾਡੇ ਇਹੋ ਜਿਹੇ ਜਿਹੜੇ ਲਿਸਟਡ ਬੰਦੇ ਸੀ ਜਿਹੜਾ ਉਹਨਾਂ ਨੂੰ ਅਸੀਂ ਅਰੈਸਟ ਕੀਤਾ। ਹੁਣ ਤੱਕ ਕਰੀਬ ਤਕਰੀਬਨ ਅਸੀਂ ਜਿਹੜਾ ਪ੍ਰਹਾਰ 2 ਦਾ ਜਿਹੜਾ ਫੇਜ਼ ਹੈ, ਇਹ ਅੱਜ ਇਹਦਾ ਤੀਸਰਾ ਦਿਨ ਹੈ। ਤਾਂ ਹੁਣ ਤੱਕ ਜਿਹੜੇ ਅਸੀਂ 100 ਦੇ ਲਗਭਗ ਜਿਹੜਾ ਸਾਡਾ ਕਮਿਸ਼ਨਰੇਟ ਰੂਰਲ ਦੇ ਵਿੱਚ, ਜਿਹਦੇ 'ਚ ਜ਼ੋਨ 2 ਤੇ 4 ਆਉਂਦੇ ਆ, ਇਹ 'ਚ ਅਸੀਂ 100 ਦੇ ਲਗਭਗ ਬੰਦੇ ਜਿਹੜੇ ਗ੍ਰਿਫਤਾਰ ਕਰ ਚੁੱਕੇ ਹਾਂ। ਤਾਂ ਇਹਦੇ ਵਿੱਚ ਵੱਖ-ਵੱਖ ਕੁਛ ਸਾਡੇ ਜਿਹੜੇ ਲਿਸਟਡ ਜਿਹੜੇ ਗੈਂਗਸਟਰ ਸੀ, ਉਹਨਾਂ ਦੇ ਨਾਲ ਕਰੀਬ ਬੰਦੇ 5 ਤੋਂ 6 ਉਹ ਬੰਦੇ ਆ, ਤੇ ਕੁਛ ਸਾਡੇ 302 ਦੇ ਵਾਂਟਡ ਜਿਹੜੇ ਸੀ, ਉਹ ਵੀ ਅਸੀਂ ਗ੍ਰਿਫਤਾਰ ਕੀਤੇ ਆ। ਤੇ 100 ਵਿਅਕਤੀ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਅਸੀਂ ਕੁਛ ਐਨਡੀਪੀਐਸ ਵੀ, ਹੈਰੋਇਨ, ਮੈਡੀਕਲ ਨਸ਼ਾ, ਵੈਪਨ, ਉਹ ਜਿਹੜੇ ਅਸੀਂ ਰਿਕਵਰ ਕੀਤੇ ਆ। ਤੇ ਇਸ ਦੇ ਨਾਲ ਹੀ ਉਹਨਾਂ ਦੇ ਵਿੱਚੋਂ ਕੁਛ ਬੰਦੇ ਜਿਹੜੇ ਪੀਓ ਵੀ ਸੀ ਜਿਹੜੇ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ। ਤਾਂ ਸਾਡੀ ਟੀਮ ਜਿਹੜੀ ਹੈ ਇਸ ਆਪਰੇਸ਼ਨ ਦੇ ਵਿੱਚ ਜਿਹੜੀਆਂ ਸਾਡੀ ਵੱਖ-ਵੱਖ ਟੀਮਾਂ ਬੜੀ ਮਿਹਨਤ ਕਰ ਰਹੀਆਂ, ਤੇ ਜਿਹੜੀ ਫਾਈਨਲ ਜੋ ਅੱਜ ਥਰਡ ਡੇ ਹੋਣ ਦੇ ਕਾਰਨ ਜਿਹੜਾ 72 ਘੰਟਿਆਂ ਦਾ ਜਿਹੜਾ ਇਹ 2 ਸੀ, ਉਹਦੀ ਜੋ ਫਾਈਨਲ ਹੋਏਗੀ, ਉਹ ਅਸੀਂ ਸਾਡੇ ਕਮਿਸ਼ਨਰੇਟ ਆਫਿਸ ਵੱਲੋਂ ਕਮਿਸ਼ਨਰੇਟ ਸਾਰੇ ਸਿਟੀ ਔਰ ਰੂਰਲ ਦੀ ਜਿਹੜੀ ਆ ਵੱਖਰੀ ਅਸੀਂ ਉਹ ਜਿਹੜੀ ਆ ਬਰੀਫਿੰਗ ਜਿਹੜਾ ਪ੍ਰੈਸ ਨੋਟ ਦੇ ਰਾਹੀਂ ਤੁਹਾਨੂੰ ਰਿਲੀਜ਼ ਕਰ ਦਾਂਗੇ।
ਸਰ, ਸ਼ਰਾਰਤੀ ਅਨਸਰਾਂ ਨੂੰ, ਜਿਹੜੇ ਗੈਂਗ ਕਾਰੋਬਾਰ ਕਰਨ ਵਾਲੇ ਲੋਕ ਆ, ਉਹਨਾਂ ਨੂੰ ਕੀ ਚੇਤਾਵਨੀ ਦੇਣਾ?
ਦੇਖੋ, ਇਹਦੇ ਵਿੱਚ ਕਲੀਅਰ ਕੱਟ ਇਨਸਟਰਕਸ਼ਨਸ ਆ ਵੀ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ, ਜਾਂ ਤਾਂ ਉਹ ਜੇ ਕਿਤੇ ਵਾਂਟਡ ਆ ਸਰੈਂਡਰ ਕਰ ਦੇ, ਨਹੀਂ ਅਦਰਵਾਈਜ਼ ਅਸੀਂ ਉਹਨੂੰ ਗ੍ਰਿਫਤਾਰ ਕਰਾਂਗੇ ਤੇ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਹੋਏਗੀ ਤੇ ਜਿੱਥੇ ਉਹਦੀ ਜਗ੍ਹਾ ਉਹਨੂੰ ਉੱਥੇ ਛੱਡ ਕੇ ਆਵਾਂਗੇ।
ਸਰ, ਪ੍ਰਹਾਰ 2 ਨੂੰ ਲੈ ਕੇ ਸਿਵਲ ਵਰਦੀ 'ਚ ਵੀ ਜਿਹੜੀ ਰੇਡਾਂ ਕੀਤੀ ਜਾ ਰਹੀਆਂ?
ਦੇਖੋ, ਇਹਦੇ ਵਿੱਚ ਸਾਡੇ ਹਰ ਤਰ੍ਹਾਂ ਦੇ ਯੂਨਿਟ ਹੈ ਜੋ ਮਾਨਯੋਗ ਸੀਪੀ ਸਾਹਿਬ ਵੱਲੋਂ ਅਲੱਗ-ਅਲੱਗ ਬੰਦਿਆਂ ਨੂੰ ਅੱਡ ਅੱਡ ਟਾਸਕ ਦਿੱਤਾ ਗਿਆ।
ਜੀ।
ਉਹ ਸਾਡੀ ਸਪੈਸ਼ਲ ਬ੍ਰਾਂਚ, ਜਿਹੜੇ ਸਿਵਲ 'ਚ ਸਾਡੇ ਮੁਲਾਜ਼ਮ ਹੁੰਦੇ ਆ, ਉਹ ਸਪੈਸ਼ਲ ਬ੍ਰਾਂਚ ਆਪਣਾ ਕੰਮ ਕਰਦੀ ਹੈ। ਸੀਆਈਏ ਦੇ ਯੂਨਿਟਸ ਆ, ਉਹ ਆਪਣਾ ਕੰਮ ਕਰਦੇ ਆ। ਥਾਣਾ ਪੱਧਰ ਤੇ ਆਪਣਾ ਕੀਤਾ ਜਾਂਦਾ, ਸਬ ਡਿਵੀਜ਼ਨ ਲੈਵਲ ਤੇ ਆਫੀਸਰਸ ਉਹਨਾਂ ਨੂੰ ਟਾਸਕ ਦੇ ਕੇ ਉਹ ਕਰਾਇਆ ਜਾਂਦਾ ਤੇ ਅੱਡ ਅੱਡ ਜ਼ੋਨ ਬਣਾਈਆਂ ਹੋਈਆਂ ਜਿਹਦੇ ਵਿੱਚ ਸਾਡਾ ਸਾਰਾ ਕਮਿਸ਼ਨਰੇਟ ਲੱਗਿਆ ਹੋਇਆ। ਤੇ ਮੈਂ ਜਿਹੜੀ ਤੁਹਾਨੂੰ ਹੁਣ ਆਹ ਡਿਟੇਲ ਜਿਹੜੀ ਦੱਸੀ ਹੈ, ਤੁਹਾਨੂੰ ਕਮਿਸ਼ਨਰੇਟ ਦੇ ਜਿਹੜਾ ਰੂਰਲ ਜਿਹੜਾ ਉਹ ਹੈ, ਜਿਹਦੇ ਵਿੱਚ ਜ਼ੋਨ 2 ਤੇ 4 ਆ, ਉਹ ਉਸ ਦੀ ਜਿਹੜੀ ਦੱਸੀ ਹੈ। ਬਾਕੀ ਜਿਹੜੀ ਹੈਗੀ ਆ ਉਹ ਅਸੀਂ ਆਪਣਾ ਸੀਪੀ ਆਫਿਸ ਤੋਂ ਸਾਨੂੰ ਜਿਹੜਾ ਤੁਹਾਨੂੰ ਮੀਡੀਆ ਪ੍ਰੈਸ ਨੋਟ ਦੇ ਰਾਹੀਂ ਜਿਹੜਾ ਉਹ ਦੱਸ ਦਿੱਤਾ ਜਾਏਗਾ।
ਠੀਕ ਠੀਕ।